ਸੋਫੇ ਨਾਲ ਇੱਕ ਸੋਫਾ ਜਮਾ ਫ੍ਰੀ ਦੇ ਦਈਏ।
ਦੇਖ ਲੈ ਬਾਈ, ਹੁਣ ਗੱਲ ਤੋਂ ਮੁੱਕਰੀ ਨਾ। ਰੁਕਿਓ ਰੁਕਿਓ ਬਾਈ, ਤੁਸੀਂ ਸਾਰਿਆਂ ਨੂੰ ਵੱਡੇ ਵੱਡੇ ਆਫਰ ਦਿੰਦੇ ਹੋ, ਅੱਜ ਮੈਨੂੰ ਵੀ ਵੱਡਾ ਆਫਰ ਦੇ ਦਿਓ।
ਉਹ ਬਾਈ ਜੀ, ਆਫਰ ਦੇ ਦੇਣਾ, ਕਿੱਡੀ ਗੱਲ ਆ। ਨੌਂ seater sofa, king size, table top ਦੇ ਨਾਲ ਵਿਦ ਡਿਵਾਈਡਰ। ਇਹਦੇ ਵਿੱਚ ਅਸੀਂ ਕੁਆਲਿਟੀ ਵੀ ਆਦੀ, ਕੱਪੜੇ ਦੇ ਵਿੱਚ ਵੀ, ਰੰਗ ਡਿਜ਼ਾਈਨ ਵੀ ਵਾਧੂ ਕੱਢਤੇ।
ਬਾਈ ਇਹ ਤਾਂ ਲਗਜ਼ਰੀ ਸੋਫਾ ਲੱਗ ਰਿਹਾ ਹੈਗਾ, ਮੇਰੇ ਹਿਸਾਬ 'ਚ ਨਹੀਂ ਆਉਣਾ, ਮੈਨੂੰ ਕੋਈ ਸਸਤਾ ਜਿਹਾ ਦਿਖਾ ਦੇ।
ਉਹ ਬਾਈ ਜੀ, ਕਮਾਲ ਕਰਦੇ ਹੋ, ਤੁਹਾਡੇ ਵਾਸਤੇ ਸਸਤੇ ਰੇਟ ਦੇ ਵਿੱਚ ਲੈ ਕੇ ਆਇਆ, ਸਿਰਫ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਲੈ ਕੇ ਆਇਆ।
ਬਾਈ ਯਾਰ ਹੋਰ ਘਟਾ ਦੇ, ਮੇਰੇ ਹਿਸਾਬ 'ਚ ਨਹੀਂ ਆਉਣਾਗਾ।
ਓ ਯਾਰ ਬਾਈ, ਨਹੀਂ ਯਾਰ, ਜਮਾ ਜਾਇਜ਼ ਰੇਟ ਆ।
ਬਾਈ ਹੋਰ ਘਟਾ ਦੇ ਥੋੜਾ ਜਿਹਾ ਯਾਰ।
ਚੱਲ ਯਾਰ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਹੁਣ ਖੁਸ਼ ਆ?
ਨਹੀਂ ਬਾਈ, ਥੋੜਾ ਜਿਹਾ ਹੋਰ ਘਟਾ ਦੇ, ਮੇਰੇ ਹਿਸਾਬ ਤੋਂ ਬਾਹਰ ਹੈ।
ਓਹ ਯਾਰ ਬਾਈ, ਕਮਾਲ ਕਰਦਾ ਬਾਈ, ਸੋਫੇ ਦੇ ਉੱਤੇ ਕੰਮ ਹੋਇਆ ਤਾਂ ਦੇਖ, ਕੁਆਲਿਟੀ ਦੇਖ ਯਾਰ ਤੂੰ ਸੋਫੇ ਦੀ।
ਨਹੀਂ, ਸੋਫਾ ਤਾਂ ਬਹੁਤ ਸੋਹਣਾ ਵੀਰੇ ਯਾਰ, ਮੇਰਾ ਵੀ ਮਨ ਖੜਿਆ ਪਿਆ ਵੀ ਲੈ ਕੇ ਜਾਣਾ, ਪਰ ਤੂੰ ਮੇਰਾ ਥੋੜਾ ਹੋਰ ਰੇਟ ਘਟਾ ਦੇ ਬਾਈ ਬਣ ਕੇ।
ਹਾਂ, ਚੱਲ ਯਾਰ, ਹੁਣ ਥੋੜੇ ਜਿਹਾ ਰੇਟ ਕੀ ਘਟਾਉਣਾ, ਫਿਰ ਵੱਡਾ ਆਫਰ ਹੀ ਦੇ ਦਈਏ।
ਵੱਡਾ ਆਫਰ ਕੀ ਦੇਂਗਾ ਬਾਈ?
ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਇੱਕ ਸੋਫੇ ਨਾਲ ਇੱਕ ਸੋਫਾ ਜਮਾ ਫ੍ਰੀ ਦੇ ਦਈਏ।
ਦੇਖ ਲੈ ਬਾਈ, ਹੁਣ ਗੱਲ ਤੋਂ ਮੁੱਕਰੀ ਨਾ, ਵੀਡੀਓ ਚੱਲ ਰਹੀ ਹੈ।
ਉਹ ਮੈਂ ਕਹਿੰਦਾ ਟੈਨਸ਼ਨ ਕਰਿਆ ਨਾ, ਰੰਗ ਡਿਜ਼ਾਈਨ ਦੇਖ ਲਓ, ਜਿਹੜਾ ਪਸੰਦ ਆਉਂਦਾ ਦੋ ਸੋਫੇ ਲੈ ਜਾਓ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ। ਐਂ ਵੀ ਕਰ ਸਕਦੇ ਹੋ, ਆਪਣੇ ਯਾਰ ਮਿੱਤਰ ਨੂੰ ਲੈ ਕੇ ਆਓ, ਅੱਧੇ ਪੈਸੇ ਉਹ ਪਾ ਦੂ, ਅੱਧੇ ਤੁਸੀਂ, ਤੁਹਾਡੇ ਵਾਸਤੇ ਅੱਧ ਰੇਟ ਦੇ ਵਿੱਚ ਹੀ ਸੋਫਾ ਵਗ ਗਿਆ।
ਪੱਕੀ ਗੱਲ ਆ ਬਾਈ?
ਪੱਕੀ ਗੱਲ ਆ ਬਾਈ। ਇਹ ਵੀਡੀਓ ਯਾਰ ਮਿੱਤਰ ਨੂੰ ਸੈਂਡ ਕਰ ਦਿਓ ਜਿਹਦੇ ਤੋਂ ਤੁਹਾਨੂੰ ਫੁੱਲ ਭਰੋਸਾ ਹੋਵੇ ਵੀ ਯਾਰ ਇਹ ਬੰਦਾ ਮੇਰੇ ਨਾਲ ਕਦੇ ਨਿਗਦਾਰੀ ਕਰਦਾ, ਇਹ ਮੇਰੇ ਨਾਲ ਸੋਫਾ ਖਰੀਦੂਗਾ ਹੀ ਖਰੀਦੂਗਾ। ਠੀਕ ਹੈ ਨਾ ਬਾਈ?
ਠੀਕ ਹੈ ਬਾਈ, ਤੇ ਆਪਾਂ ਨੂੰ ਇਹ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਫਿਰ ਇਹ ਰਾਏਕੋਟ ਆਜੋ, ਮਹਾਰਾਜਾ ਫਰਨੀਚਰ ਹਾਊਸ, ਤੇ ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ, ਕਾਲ ਵੀ ਕਰ ਸਕਦੇ ਹੋ ਤੇ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ ਘਰੇ ਬੈਠੇ ਜੇ ਮੰਗਵਾਉਣਾ ਚਾਹੁੰਦੇ ਹੋ। ਧੰਨਵਾਦ ਜੀ।